ਕਲਾ ਸਿੱਖੋ ਯਾਰ। ਮੈਂ ਇਹ ਚੀਜ਼ ਇਹ ਐਡ ਕਰਦਾ, ਜਿਹੜੀ Body Building ਆ ਨਾ, ਜਿਹੜੀ Body Building game ਆ, ਇਹਨੇ ਬਹੁਤ ਕੁਝ ਦਿੱਤਾ ਆਪਣੇ, ਇਹਨੇ ਬਾਡੀ ਬਿਲਡਰਾਂ ਨੇ ਬੜੀ ਵਧੀਆ ਟ੍ਰੇਨਿੰਗ ਕਰਕੇ ਲੋਕਾਂ ਨੂੰ ਸੁਝਾਅ ਦਿੱਤੇ ਨੇ ਹਨਾ, ਵੀ ਯਾਰ ਤੁਸੀਂ ਇੱਥੋਂ ਮਸਲ ਮਾਈਂਡ ਕਨੈਕਸ਼ਨ ਤੁਹਾਡਾ ਵਧੀਆ, ਆਹ ਮੂਵਮੈਂਟ ਸਹੀ ਆ ਨਾ, ਕਿੰਨਾ ਕੁਝ ਦਿੱਤਾ ਇਹਨਾਂ ਨੇ।
ਕਿੱਡਾ ਕਿੱਡਾ ਵੱਡਾ ਟੌਪਿਕ ਆ ਇਹ।
ਹਾਂ, ਕਿੰਨਾ ਵਧੀਆ ਯਾਰ, ਉਹਨਾਂ ਨੇ ਬਹੁਤ ਕੁਝ ਦਿੱਤਾ, ਪਰ ਇੱਕ ਚੀਜ਼ ਗਲਤ ਹੋ ਗਈ Steriods ਦੀ।
ਹਾਂ।
ਜੇ Body Building Steriods ਨਾ ਹੁੰਦੀ, ਇਹ ਬੰਦੇ ਦੁਨੀਆ ਤੇ ਰਾਜ ਕਰਦੇ। ਜਦ ਕਿ ਅੱਜ ਕੀ ਕਦੇ ਕੋਈ ਜਿਵੇਂ ਕਹਿੰਦੇ ਵੀ ਇਨਾਮ ਘੱਟ ਹੁੰਦੇ ਨੇ, ਜਦ ਕਿ ਇਹਨਾਂ ਦੀ ਜਿੰਨੇ Body Building ਔਖੀ ਗੇਮ ਆ, ਕੋਈ ਗੇਮ ਔਖੀ ਨਹੀਂ, ਕੋਈ ਵੀ।
ਟੋਟਲੀ ਐਗਰੀ ਭਾਜੀ।
ਕੋਈ ਵੀ ਗੇਮ Body Building ਜਿੰਨੀ ਔਖੀ ਨਹੀਂ। ਐਟਲੀਸਟ ਯਾਰ ਦੂਜੀਆਂ ਗੇਮਾਂ 'ਚ ਖਾ ਤਾਂ ਸਕਦੇ ਹੋ ਨਾ। ਬਾਡੀ ਬਿਲਡਰ ਤੁਹਾਡੇ ਜਿੰਨਾ ਮਰਜ਼ੀ ਬੰਦਿਆਂ ਤੇ ਸਟ੍ਰੈਸ ਆ, ਕੁਛ ਵੀ ਆ, ਬਸ ਉਹੀ ਚੀਜ਼ ਆ। ਪਰ ਜੇ ਕਿਤੇ ਮੈਂ ਹਮੇਸ਼ਾ ਕਹਿੰਦਾ ਵੀ ਜੇ ਕੋਈ ਬੰਦਾ ਮੈਨੂੰ ਨਵਾਂ ਮਿਲਦਾ, ਬੰਦਾ ਕਹਿੰਦਾ ਮੈਂ ਇਹ ਚੀਜ਼ ਕਰ ਰਿਹਾ, ਮੈਂ ਕਹਿੰਦਾ ਵੀ ਹਾਂ ਵੀ ਬਾਡੀ ਬਣਾ, ਪਰ ਇੱਥੇ ਵੱਧ ਕੰਮ ਕਰੀ ਨਾਲ। ਵੀ ਜਿੰਨਾ ਤੁਸੀਂ ਪੜ੍ਹ ਲਿਖ ਜਾਏਗਾ, ਪੜ੍ਹ ਲਿਖ ਕੇ ਤੈਨੂੰ ਬਾਡੀ ਬਾਰੇ ਪਤਾ ਹੋਊਗਾ, ਤੇਰੇ ਨਾਲ ਲੋਕ ਜੁੜਨਗੇ, ਤੂੰ ਉਹਨਾਂ ਦਾ ਭਲਾ ਕਰ ਸਕਦਾ। ਵੀ ਇਹਦੇ ਨਾਲੋਂ ਵੀ Steriods ਦਾ ਜਾਂ ਇਹਨਾਂ ਚੀਜ਼ਾਂ ਪਿੱਛੇ ਭੱਜਣ ਨਾਲੋਂ ਵੀ ਤੂੰ ਮਿਹਨਤ ਕਰ, ਦਿਮਾਗ ਨਾਲ ਪੜ੍ਹ ਵੀ ਬਾਡੀ ਅੰਦਰ ਚੱਲ ਕੀ ਰਿਹਾ, ਕਿਵੇਂ ਤੈਨੂੰ ਕੋਈ ਵਧੀਆ ਬੰਦਾ ਮਿਲ ਗਿਆ, ਉਹਨੂੰ ਟ੍ਰੇਨਿੰਗ ਕਿਵੇਂ ਦੇਣੀ, ਉਹਨੂੰ ਮਾਈਂਡ ਸੈਟ ਕਿਵੇਂ ਕਰਨਾ, ਇਹ ਚੀਜ਼ਾਂ ਤੁਸੀਂ ਸਿੱਖ ਲਓ, ਤੁਹਾਡੇ ਤੋਂ ਤੁਹਾਡਾ ਵਧੀਆ ਕੰਮ ਕਾਰੋਬਾਰ ਵਧੀਆ ਚੱਲੂਗਾ। ਜੇ ਹੁਣ ਦੂਜੀ ਬਹੁਤ ਜਿੰਮਾਂ 'ਚ ਇਹੋ ਜਿਹੇ ਟ੍ਰੇਨਰ ਸਿੱਧੀ ਦੂਜੀ ਸਲਾਹ ਦੇਣੀ ਤੁਹਾਨੂੰ ਜਾਂਦੀ ਰਾਹ, ਉਹ ਕਰ ਲਾ, ਉਹ ਕਰ ਲਾ, ਇਹ ਕਿਉਂ ਜਵਾਕਾਂ ਦੀ ਯਾਰ ਜ਼ਿੰਦਗੀ ਬਰਬਾਦ ਕਰਦੇ ਹੋ?
ਉਹ ਭਾਜੀ, ਈਵਨ ਤੋਂ ਭਾਜੀ ਕਿ ਇੱਕ ਐਕਸਰਸਾਈਜ਼ ਕਰ ਰਿਹਾ ਮੁੰਡਾ ਮੇਰੇ ਸਾਹਮਣੇ ਐਂਡ ਉਹਨੂੰ ਇੱਕ ਬੰਦੇ ਨੇ ਸਲਾਹ ਦਿੱਤੀ ਕਿ ਇਹ ਐਕਸਰਸਾਈਜ਼ ਨੈਚੁਰਲ ਵਾਸਤੇ ਬਣੀ ਨਹੀਂ ਹੋਈ, ਜੇ ਤੂੰ ਇਹ ਐਕਸਰਸਾਈਜ਼ ਲਾਣੀ ਤੈਨੂੰ ਬਸ ਮੋਟਿਵ ਉਹ ਆ ਕਿ ਬਸ ਇਹਦੇ ਬਗੈਰ ਕੁਝ ਨਹੀਂ ਆ।
ਹੂੰ ਹੂੰ ਅੱਛਾ ਜੀ। ਹਾਂ, ਹੁਣ ਕੀ।